ਵਿੱਚ ਦਰਗਾਹ ਦੇ ਚੱਲਦੀ ਹਰੀ ਦੇ ਭਗਤਾਂ ਦੀ, ਵਿੱਚ ਦਰਗਾਹ ਦੇ ਚੱਲਦੀ ਹਰੀ ਦੇ ਭਗਤਾਂ ਦੀ।
ਵਿੱਚ ਦਰਗਾਹ ਚੱਲਦੀ ਹਰੀ ਦਿਆਂ ਭਗਤਾਂ ਦੀ, ਵਿੱਚ ਦਰਗਾਹ ਤੇ ਚੱਲਦੀ ਹਰੀ ਦਿਆਂ ਭਗਤਾਂ, ਉਹ ਵਿੱਚ ਦਰਗਾਹ ਦੇ ਚੱਲਦੀ
ਚੱਲਦੀ ਹਰੀ ਦੇ ਭਗਤਾਂ ਦੀ।
ਵਿੱਚ ਦਰਗਾਹ ਦੇ ਚੱਲਦੀ ਹਰੀ ਦਿਆਂ ਭਗਤਾਂ, ਚੱਲਦੀ ਹਰੀ ਦਿਆਂ ਭਗਤਾਂ ਦੀ, ਵਿੱਚ ਦਰਗਾਹ ਦੇ ਚੱਲਦੀ ਹਰੀ ਦਿਆਂ ਭਗਤਾਂ।
ਜਾ ਕਾ ਕਹਿਆ ਦਰਗਹਿ ਚੱਲੈ, ਤਿਸ ਕੋ ਨਦਰ ਨ ਆਵੈ ਟਲੈ। ਐਵੇਂ ਥੋੜਾ ਬਾਬਾ ਜਗਤ ਰਾਮ ਬਾਬਾ ਮੱਘਰ ਸਿੰਘ ਤੇ ਭਰੋਸਾ ਬਣਾਈ ਬੈਠੇ ਹੋ, ਪਤਾ ਹੈ ਵੀ ਇਹਨਾਂ ਦੀ ਚੱਲਦੀ ਹੈ, ਪਤਾ ਹੈ ਵੀ ਇੱਥੋਂ ਜੋ ਮੰਗਾਂਗੇ ਇਹਨਾਂ ਨੇ ਲੈ ਕੇ ਦੇ ਦੇਣਾ, ਸਾਧੂ ਉਹਦੇ ਘਰ ਦੇ ਵਿਚੋਲੇ ਹੁੰਦੇ ਨੇ। ਜੇ ਭਰੋਸਾ ਬਣਾ ਕੇ ਆਏ ਹੋ ਫਿਰ ਭਰੋਸਾ ਬਣਿਆ ਰਹਿਣਾ ਚਾਹੀਦਾ, ਭਰੋਸੇ ਬਿਨਾਂ ਗੱਲ ਨਹੀਂ ਬਣਨੀ, ਫਿਰ ਅਰਦਾਸਾਂ ਕੀਤੀਆਂ ਦਾ ਕੋਈ ਫਾਇਦਾ ਨਹੀਂ। ਅਜੇ ਨਾ ਪੁਰਾਤਨ ਸਮਿਆਂ ਦੇ ਵਿੱਚ ਕਿਤੇ ਕਿਤੇ ਅੱਜ ਕੱਲ੍ਹ ਵੀ ਹੈ, ਜਦੋਂ ਔੜ ਹੁੰਦੀ ਹੈ, ਜਦੋਂ ਅਸੀਂ ਚਾਹੁੰਦੇ ਹਾਂ ਵੀ ਮੀਂਹ ਆਵੇ, ਹੁਣ ਤੇ ਬਥੇਰਾ ਪੈ ਰਿਹਾ, ਬੀਬੀਆਂ ਭੈਣਾਂ ਇਕੱਠੀਆਂ ਹੋ ਕੇ ਨਾ ਇੱਕ ਗੁੱਡੀ ਬਣਾ ਲੈਂਦੀਆਂ, ਪੁਤਲਾ ਜਿਹਾ, ਗੁੱਡੀ ਫੂਕਣ ਦੀ ਰਸਮ ਕਹਿੰਦੇ ਉਹਨੂੰ, ਵੀ ਗੁੱਡੀ ਫੂਕ ਕੇ ਆਵਾਂਗੀਆਂ ਤੇ ਰੱਬ ਮੀਂਹ ਪਾਏਗਾ, ਅਸੀਂ ਬੇਨਤੀ ਕਰਾਂਗੀਆਂ। ਇੱਕ ਵਾਰ ਏਦਾਂ ਬੀਬੀਆਂ ਦਾ, ਭੈਣਾਂ ਬੱਚੀਆਂ ਦਾ ਟੋਲਾ ਜਾਵੇ ਉਹ ਗੁੱਡੀ ਫੂਕਣ ਵਾਸਤੇ, ਜਾਂ ਰਾਹ ਵਿੱਚ ਕੋਈ ਮਹਾਂਪੁਰਖ ਮਿਲ ਗਏ, ਕਹਿੰਦੇ ਭੈਣੋ ਕਿੱਧਰ ਚੱਲੀ ਹੋ? ਕਹਿੰਦੇ ਜੀ ਗੁੱਡੀ ਫੂਕਣ ਵਾਸਤੇ। ਕਿਉਂ? ਕਹਿੰਦੇ ਔੜ ਬੜੀ ਹੈ, ਇਹ ਰਸਮ ਨਿਭਾਉਣ ਦੇ ਨਾਲ ਮੀਂਹ ਪੈ ਜਾਂਦਾ ਹੁੰਦਾ, ਮੀਂਹ ਪੈ ਜਾਂਦਾ। ਮਹਾਂਪੁਰਖ ਕਹਿੰਦੇ ਅੱਛਾ, ਕਹਿੰਦੇ ਛਤਰੀਆਂ ਤਾਂ ਤੁਸੀਂ ਲੈ ਕੇ ਨਹੀਂ ਆਏ, ਛਤਰੀਆਂ ਕਿੱਥੇ ਨੇ? ਫਿਰ ਨਾਲ ਹੀ ਕਹਿੰਦੇ ਬਾਬਾ ਕੀ ਪਤਾ ਮੀਂਹ ਆਉਣਾ ਕਿ ਨਹੀਂ। ਕਹਿੰਦੇ ਭਰੋਸਾ ਤੇ ਹੈ ਨਹੀਂ, ਫਿਰ ਕਾਹਦਾ ਮੀਂਹ ਆਉਣਾ ਇੱਥੇ? ਫਿਰ ਇਦਾਂ ਦੀ ਰਸਮ ਨਿਭਾਉਣ ਦਾ ਕੀ ਫਾਇਦਾ ਜਿਹਦੇ ਤੁਹਾਡਾ ਭਰੋਸਾ ਹੀ ਨਹੀਂ, ਵਿਸ਼ਵਾਸ ਤੇ ਹੈ ਨਹੀਂ। ਭਰੋਸਾ ਸੌ ਪਰਸੈਂਟ, ਤਨ ਮਨ ਧਨ ਸਭ ਸੌਂਪ ਗੁਰ ਕੋ। ਅਰਦਾਸ ਤਾਂ ਉੱਥੇ ਕੰਮ ਕਰਦੀ ਹੈ ਜਿੱਥੇ ਸਭ ਕੁਝ ਫੇਲ ਹੋ ਜਾਂਦਾ ਹੈ। ਅਰਦਾਸ ਵਿੱਚ ਬੜੀ ਤਾਕਤ ਹੈ, ਪਰ ਭਰੋਸੇ ਨਾਲ। ਉਹ ਮਾਤਾ ਕਹਿੰਦੀ ਇੰਨਾ ਕੁ ਭਰੋਸਾ ਬਣਾ ਕੇ ਆਈ ਹਾਂ, ਤੇਰੀ ਦਰਗਾਹ 'ਚ ਚੱਲਦੀ ਹੈ, ਮੇਰੇ ਘਰ ਵਾਲੇ ਨੂੰ ਜਿਉਂਦਾ ਕਰੋ। ਜਦੋਂ ਬਹੁਤਾ ਕਿਹਾ ਨਾ ਮਹਾਂਪੁਰਖ ਪਹਿਲਾਂ ਤਾਂ ਕਹਿੰਦੇ ਰਹੇ ਵੀ ਨਹੀਂ, ਰੱਬ ਦੇ ਹੱਥ ਸਾਰਾ ਕੁਝ।
ਫਿਰ ਕਹਿੰਦੇ ਆਪਣੇ ਨਾ ਇੱਕ ਸੇਵਕ ਨੂੰ ਕਹਿੰਦੇ ਵੀ ਆ ਮੇਰਾ ਪਰਨਾ ਫੜਾ, ਮੋਢੇ ਤੇ ਰੱਖਿਆ, ਕਹਿੰਦੇ ਚੱਲ ਮਾਈ ਚੱਲ, ਚੱਲਦੇ ਹਾਂ ਤੇਰੇ ਨਾਲ। ਕਿੱਥੇ ਹੈ ਤੇਰਾ ਪਤੀ? ਕਹਿੰਦੀ ਘਰ ਵਿੱਚ ਪਿਆ ਤੇ ਸੰਸਕਾਰ ਨਹੀਂ ਕੀਤਾ। ਮੈਨੂੰ ਪਤਾ ਹੈ ਤੁਸੀਂ ਕਮਾਈ ਵਾਲੇ ਸਾਧੂ, ਏਦਾਂ ਭਰੋਸਾ ਹੋਵੇ। ਕਹਿੰਦੇ ਅੱਗੇ ਅੱਗੇ ਆਪ ਤੁਰੀ ਜਾਂਦੀ ਹੈ, ਪਿੱਛੇ ਪਿੱਛੇ ਉਹ ਮਹਾਂਪੁਰਖ ਵੇਖਣ ਵਾਲੇ ਵੇਖਦੇ, ਰੋਂਦੀ ਜਾਂਦੀ ਸੀ, ਰੋਂਦੀ ਆ ਰਹੀ ਹੈ, ਮਗਰ ਸਾਧੂ ਤੁਰੇ ਜਾਂਦੇ ਨੇ, ਕੀ ਗੱਲ ਹੈ? ਜਦੋਂ ਆਪਣੇ ਘਰ ਵਿੱਚ ਗਈ, ਸਵਾਸਾਂ ਤੋਂ ਹੀਣੀ ਲਾਸ਼ ਪਈ ਹੈ, ਸਰੀਰ ਪਿਆ ਉਹਦੇ ਪਤੀ ਦਾ। ਉਸ ਮਾਈ ਨੂੰ ਕਹਿੰਦੇ ਏਦਾਂ ਕਰ, ਦਰਵਾਜ਼ਾ ਬੰਦ ਕਰ ਦੇ, ਦਰਵਾਜ਼ਾ ਬੰਦ ਕਰ ਦੇ। ਚੌਂਕੜਾ ਲਾ ਕੇ ਕੋਲ ਬਹਿ ਗਏ। ਕਹਿੰਦੇ ਅੱਖਾਂ ਬੰਦ ਕਰਕੇ ਬਹਿ ਜਾ, ਧਿਆਨ ਟਿਕਾ ਕੇ ਬਹਿ ਜਾ। ਉਹ ਮਹਾਂਪੁਰਖਾਂ ਨੇ ਇੱਕ ਓੰਕਾਰ ਸਤਨਾਮ ਕਰਦਾ ਪੁਰਖ ਸ਼ੁਰੂ ਕੀਤਾ। ਜਦੋਂ ਕੇਤੀ ਛੁੱਟੀ ਨਾਲ ਕਹਿ ਕੇ, ਭਾਵ ਜਪਜੀ ਸਾਹਿਬ ਦਾ ਜਾਪ ਸੰਪੂਰਨ ਕਰਕੇ ਅਰਦਾਸ ਕੀਤੀ ਤੇ ਉਹ ਮ੍ਰਿਤਕ ਸਰੀਰ ਦੇ ਮੁਖ ਤੋਂ ਕੱਪੜਾ ਲਾਹਿਆ। ਕਹਿੰਦੇ ਉੱਠ ਭਗਤਾ, ਰਾਮ ਨਾਮ ਕਹਿ, ਸਤਨਾਮ ਕਹਿ। ਉਸੇ ਵਕਤ ਮੋਏ ਸਰੀਰ 'ਚ ਸਵਾਸ ਆ ਗਏ, ਸਤਨਾਮ ਕਹਿੰਦਾ ਉੱਠ ਕੇ ਬਹਿ ਗਿਆ, ਉੱਠ ਕੇ ਬਹਿ ਗਿਆ। ਉਹ ਮੋਏ ਹੋਏ ਚ ਸਵਾਸ ਪਾਤੇ ਸੰਤਾਂ ਨੇ, ਵਿਛੜੇ ਮਿਲਾਤੇ ਆਣ ਕੇ। ਮੋਏ ਹੋਏ ਚ ਸਵਾਸ ਪਾਤੇ ਸੰਤਾਂ ਨੇ, ਵਿਛੜੇ ਮਿਲਾਤੇ ਆਣ ਕੇ।
ਮੋਏ ਹੋਏ ਸਵਾਸ ਪਾਤੇ
ਸੰਤਾਂ ਨੇ,
ਵਿਛੜੇ ਮਿਲਾਤੇ ਆਣ ਕੇ। ਮੋਏ ਹੋਏ ਸਵਾਸ ਉਹ ਵਿਛੜੇ
ਪਿਆਰ ਜੀ ਵਿਛੜੇ ਮਿਲਾਤੇ ਆਣ ਕੇ, ਪਿਆਰਿਓ ਵਿਛੜੇ ਮਿਲਾਤੇ ਆਣ ਕੇ,
ਜੀ
ਵਿਛੜੇ ਮਿਲਾਤੇ ਆਣ ਕੇ।
ਪਿਆਰਿਓ ਵਿਛੜੇ ਮਿਲਾਤੇ ਆਣ।
ਮੋਏ ਸੋਏ ਸਵਾਰ ਪਾਤੇ ਸੰਤਾਂ ਨੇ ਵਿਛੜੇ ਮਿਲਾਤੇ ਆਣ ਕੇ। ਮੋਏ ਸੋਏ ਸਵਾਰ ਪਾਤੇ ਸੰਤਾਂ ਨੇ ਵਿਛੜੇ ਮਿਲਾਤੇ ਆਣ ਕੇ।